ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਲੁਧਿਆਣਾ 'ਚ ਪੀਪੀਸੀਬੀ ਦੀ ਵੱਡੀ ਕਾਰਵਾਈ, ਪ੍ਰਦੂਸ਼ਣ ਐਕਟ ਦੀ ਉਲੰਘਣਾ, ਡਾਇਰੈਕਟਰ ਯੂਨਿਟ ਨੂੰ ਛੇ ਪੁਆਇੰਟ ਬਿਆਲੀ ਕਰੋੜ ਦਾ ਜੁਰਮਾਨਾ। ਇਸ ਦੇ ਨਾਲ ਖਬਰ ਆ ਰਹੀ ਹੈ, ਪੀਪੀਸੀਬੀ ਵੱਲੋਂ ਲੁਧਿਆਣਾ ਵਿੱਚ ਰੰਗਾਈ ਯੂਨਿਟਾਂ ਦੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਸੁਮੀਤ ਨਿਟਫੈਬ ਦਾ ਡਿਜ਼ਾਈਨ ਯੂਨਿਟ ਦੇ ਛੇ ਸੌ ਛੇ ਪੁਆਇੰਟ ਬਿਆਲੀ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਹੈ। ਆਪਰੇਟਰਾਂ ਨੂੰ ਇਹ ਜੁਰਮਾਨਾ ਪੰਦਰਾਂ ਦਿਨ ਅੰਦਰ ਜਮ੍ਹਾਂ ਕਰਵਾਉਣਾ ਹੋਵੇਗਾ ਅਤੇ ਪੀਪੀਸੀਬੀ ਦੀ ਇਸ ਕਾਰਵਾਈ ਤੋਂ ਬਾਅਦ ਰੰਗਾਈ ਉਦਯੋਗ ਦੇ ਸੰਚਾਲਕਾਂ ਨੇ ਹੜਕੰਪ ਮਚਾ ਗਿਆ ਹੈ ਅਤੇ ਬੋਰਡ ਮੈਜਿਸਟ੍ਰੇਟ ਨੇ ਯੂਨਿਟ ਸੰਚਾਲਕਾਂ ਦੀ ਤਰਫੋਂ ਪ੍ਰਦੂਸ਼ਣ ਐਕਟ ਦੀ ਉਲੰਘਣਾ ਕਰਕੇ ਇਹ ਕਾਰਵਾਈ ਕੀਤੀ ਹੈ। ਇਸ ਤੋਂ ਪਹਿਲਾਂ ਵੀ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਇਸ ਯੂਨਿਟ ਦੀ ਕਾਰਵਾਈ ਕੀਤੀ ਗਈ ਅਤੇ ਇਸ ਦੇ ਨਾਲ ਹੀ ਖਬਰ ਸਾਹਮਣੇ, ਬਿਜਲੀ ਦੇ ਕੁਨੈਕਸ਼ਨ ਕੱਟ ਦਿੱਤੇ ਗਏ ਸੀ। ਪੀਪੀਸੀਬੀ ਦੀ ਇਸ ਕਾਰਵਾਈ ਤੋਂ ਬਾਅਦ ਰੰਗਾਈ ਯੂਨਿਟ ਚਲਾਉਣ ਵਾਲੇ ਕਈ ਸੰਚਾਲਕ ਇਹ ਦਹਿਸ਼ਤ ਦਾ ਮਾਹੌਲ ਹੈ ਅਤੇ ਰੰਗਾਈ ਯੂਨਿਟ ਦੇ ਸੰਚਾਲਕਾਂ ਨੂੰ ਤਰਫੋਂ ਪ੍ਰਦੂਸ਼ਣ ਐਕਟ ਉਲੰਘਣਾ ਕਰਕੇ ਇਹ ਕਾਰਵਾਈ ਕੀਤੀ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।